ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਤ ਸੰਗਤ ਜੀ, ਆਓ ਸਭ ਤੋਂ ਪਹਿਲਾਂ ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਫਤਿਹ ਨੂੰ ਰਸਨਾ ਤੇ ਲਿਆਈਏ, ਰਸਨਾ ਨੂੰ ਪਵਿੱਤਰ ਕਰੀਏ ਜੀ। ਜਪੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਗੁਰੂ ਕੀ ਬਾਣੀ ਕਾ ਫਰਮਾਨ ਹੈ, ਪਾਤਸ਼ਾਹ ਜੀ ਫਰਮਾਉਂਦੇ ਨੇ, ਤੂੰ ਬੇਅੰਤ ਕੋ ਵਿਰਲਾ ਜਾਣੈ, ਗੁਰ ਪ੍ਰਸਾਦ ਕੋ ਸ਼ਬਦ ਪਛਾਨੈ। ਸੇਵਕ ਕੀ ਅਰਦਾਸ ਪਿਆਰੈ, ਜਪ ਜੀਵਾਂ ਪ੍ਰਭ ਚਰਨ ਤੁਮਾਰੈ। ਦਇਆਲ ਪੁਰਖ ਮੇਰੇ ਪ੍ਰਭ ਦਾਤੈ, ਜਿਸੇ ਜਨਾਬ ਹੈ ਤਿਨਹਿ ਤੁਮ ਜਾਤੈ। ਸਦਾ ਸਦਾ ਜਾਈ ਬਲਿਹਾਰੀ, ਇਤ ਓਤ ਦੇਖਿਓ ਓਟ ਤੁਮਾਰੀ। ਮੋਹ ਨਿਰਗੁਣ ਗੁਣ ਕਿਛ ਨਾ ਜਾਤਾ, ਨਾਨਕ ਸਾਧੂ ਦੇਖ ਮਨ ਰਾਤਾ। ਸੋ ਕੀ ਅਰਦਾਸ ਕਰਨੀ ਹੈ ਕਿ ਪ੍ਰਭੂ ਹੇ ਪਰਮਾ ਪਰਮੇਸ਼ਵਰ, ਮੈਂ ਸੇਵਕ ਤੇਰੇ ਦਰ ਤੇ ਆਇਆ ਹਾਂ, ਮੈਂ ਤੁਹਾਡੇ ਅੱਗੇ ਅਰਦਾਸ ਕਰ ਰਿਹਾ ਹਾਂ, ਤੁਹਾਡੇ ਦੁਆਰੇ ਤੋਂ ਬਿਨਾਂ ਮੈਂ ਕਿਸੇ ਅੱਗੇ ਝੁਕਦਾ ਨਹੀਂ, ਤੇ ਤੇਰੇ ਦਰ ਤੇ ਮੈਂ ਅਰਦਾਸ ਕਰ ਰਿਹਾ ਕਿ ਪ੍ਰਭੂ ਜੀ ਤੁਸੀਂ ਆਪਣੇ ਚਰਨ ਜਿਹੜੇ ਨੇ ਮੇਰੇ ਹਿਰਦੇ ਦੇ ਵਿੱਚ ਵਸਾਓ, ਤੁਹਾਡਾ ਪ੍ਰੇਮ ਮੇਰੇ ਹਿਰਦੇ 'ਚ ਵਸੇ ਤੇ ਮੈਂ ਆਤਮਿਕ ਜੀਵਨ ਨੂੰ ਪ੍ਰਾਪਤ ਕਰਾਂ। ਐਸਾ ਜੀਵਨ, ਅਜਿਹਾ ਜੀਵਨ ਜਿਹੜਾ ਮੈਨੂੰ ਸਾਰੀ ਜ਼ਿੰਦਗੀ ਆਨੰਦਿਤ ਕਰੇ ਤੇ ਮੈਂ ਦੁਨੀਆ ਦੇ ਇਸ ਝੂਠੇ ਮਾਇਆ ਜਾਲਾਂ 'ਚ, ਸੁੱਖਾਂ 'ਚ ਫਸ ਕੇ ਨਾ ਰਹਿ ਜਾਵਾਂ। ਤੇ ਗੁਰੂ ਦੀ ਕਿਰਪਾ ਦੇ ਨਾਲ, ਵਾਹਿਗੁਰੂ ਦੀ ਕਿਰਪਾ ਦੇ ਨਾਲ ਹੀ ਗੁਰੂ ਦੇ ਸ਼ਬਦ ਵਿੱਚ ਜੁੜ ਕੇ ਕੋਈ ਵਿਰਲਾ ਆ ਜਿਹੜਾ ਵਾਹਿਗੁਰੂ ਦੀ ਪਹਿਚਾਣ ਕਰ ਸਕਦਾ ਹੈ, ਕਿਉਂਕਿ ਵਾਹਿਗੁਰੂ ਜਿਹੜਾ ਆ ਹੋਰ ਕਿਸੇ ਤਰੀਕੇ ਨਾਲ ਪਹਿਚਾਨਿਆ ਨਹੀਂ ਜਾ ਸਕਦਾ। ਉਹਨੂੰ ਪਹਿਚਾਨਣ ਲਈ ਸਿਰਫ ਹਿਰਦੇ ਦੇ ਅੰਦਰ ਪ੍ਰੇਮ ਹੋਣਾ ਜ਼ਰੂਰੀ ਹੈ, ਸ਼ੁੱਧਤਾ ਹੋਣੀ ਜ਼ਰੂਰੀ ਹੈ, ਪਰਪੱਕਤਾ ਹੋਣੀ ਜ਼ਰੂਰੀ ਹੈ। ਸੋ ਪਾਤਸ਼ਾਹ ਜੀ, ਮੈਂ ਇਸ ਜਹਾਨ ਦੇ ਵਿੱਚ ਵੀ ਤੁਹਾਨੂੰ ਲੋਚਦਾ ਹਾਂ, ਤੁਹਾਡੇ ਪ੍ਰੇਮ ਨੂੰ ਲੋਚਦਾ ਹਾਂ, ਤੇ ਜਦੋਂ ਮੈਂ ਇਸ ਜਹਾਨ ਤੋਂ ਅੱਗੇ ਜਾਵਾਂਗਾ, ਪਰਲੋਕ ਦੇ ਵਿੱਚ ਜਾਵਾਂਗਾ, ਤੇ ਉੱਥੇ ਵੀ ਮੈਨੂੰ ਤੁਹਾਡਾ ਹੀ ਆਸਰਾ ਹੋਏਗਾ। ਤੇ ਜਦੋਂ ਇਹੋ ਜਿਹੀ ਅਰਦਾਸ ਅਸੀਂ ਕਰਾਂਗੇ ਤੇ ਸਾਧ ਸੰਗਤ ਜੀ, ਦੁਨਿਆਵੀ ਜਿੰਨੇ ਸਾਡੇ ਰਿਸ਼ਤੇ ਨਾਤੇ ਨੇ, ਸਾਧ ਸੰਗਤ ਜੀ, ਕੋਈ ਰਿਸ਼ਤਾ ਸਾਡੇ ਨਾਲ ਨਹੀਂ ਨਿਭਦਾ, ਚਾਹੇ ਅਸੀਂ ਜਿੰਨੇ ਮਰਜ਼ੀ ਕਿਸੇ ਨਾਲ ਵਾਅਦੇ ਲਏ ਹੋਣ, ਕੀਤੇ ਹੋਣ, ਸਾਰੇ ਰਿਸ਼ਤੇ ਜਿਹੜੇ ਨੇ ਇਸ ਜ਼ਿੰਦਗੀ ਦੇ ਵਿੱਚ ਕੁਝ ਸਾਲਾਂ 'ਚ ਹੀ ਉਹਨਾਂ ਦੀ ਅਸਲੀਅਤ ਜਿਹੜੀ ਹੈ ਸਾਹਮਣੇ ਆ ਜਾਇਆ ਕਰਦੀ ਹੈ। ਸਾਧ ਸੰਗਤ ਜੀ, ਵੱਡੇ ਵੱਡੇ ਰਿਸ਼ਤੇ, ਯਾਰ ਮਿੱਤਰ ਜਿਨ੍ਹਾਂ ਨਾਲ ਪੱਗਾਂ ਵਟਾਈਆਂ ਹੋਣ, ਸਾਰੇ ਪਰਖੇ ਜਾਂਦੇ ਨੇ। ਸੁੱਖਾਂ ਦੇ ਸੰਗੀ ਨੇ ਸਾਰੇ, ਅੱਜ ਸੁੱਖ ਨੇ ਸਾਰੇ ਰਿਸ਼ਤੇ ਆਪਣੇ ਨੇ। ਕੱਲ੍ਹ ਸਾਡੇ ਕੋਲ ਜਦੋਂ ਸੁੱਖ ਨਹੀਂ ਹੋਏਗਾ, ਦੁੱਖ ਆ ਜਾਏਗਾ, ਕੋਈ ਪੀੜਾ ਬਣ ਜਾਏਗੀ ਸਾਡੇ ਤੇ, ਤੇ ਇਹ ਜਿਹੜੇ ਸਾਡੇ ਸਖੀ ਬਣੇ ਫਿਰਦੇ ਨੇ, ਸੰਬੰਧੀ ਨੇ, ਇਹ ਵੀ ਸਾਰੇ ਪਾਸਾ ਵੱਟ ਲੈਂਦੇ ਨੇ। ਕਹਿੰਦੇ ਨੇ ਨਾ, ਯਾਰੀ ਪਰਖੀਏ ਯਾਰਾਂ ਦੀ ਜਦੋਂ ਮਾਰ ਪਏ ਤਲਵਾਰਾਂ ਦੀ।
ਵੀ ਯਾਰਾਂ ਦੀ ਯਾਰੀ ਉਦੋਂ ਪਰਖੀ ਜਾਂਦੀ ਹੈ ਜਦੋਂ ਕੋਈ ਭੈੜਾ ਸਮਾਂ, ਮਾੜਾ ਸਮਾਂ ਬਣਿਆ ਹੋਵੇ, ਕੋਈ ਭੀੜ ਬਣੀ ਹੋਵੇ। ਨਹੀਂ ਤੇ ਸੁੱਖਾਂ ਦੇ ਵਿੱਚ ਤੇ ਸਾਰੇ ਆਪਣੇ ਨੇ, ਸਾਰੇ ਨਾਲ ਖਾਣ ਪੀਣ ਦੇ ਦੋਸਤ ਸਾਰੇ ਨੇ। ਕਿਉਂਕਿ ਸਾਧ ਸੰਗਤ ਜੀ, ਬੜਾ ਅਸੀਂ ਕਹਿੰਦੇ ਨੇ ਕਿ ਮੇਰਾ ਸਾਥ ਨਾ ਛੱਡ ਦੇਈਂ, ਪਰ ਦੋਸਤੀ ਕਿਹਦੇ ਨਾਲ ਪਾਈ ਜਾਵੇ? ਆ ਕਿਸ ਨਾਲ ਕੀਜੈ ਦੋਸਤੀ, ਸਭ ਜਗ ਚੱਲਣ ਹਾਰ। ਕਿਹੜਾ ਹੈ ਇੱਥੇ ਕੋਈ ਜਿਹੜਾ ਸਦੀਵੀਂ ਤੁਹਾਡਾ ਸਾਥ ਦਵੇ, ਇੱਥੇ ਵੀ ਸਾਥ ਦਵੇ, ਅੰਤ ਤੱਕ ਕੋਈ ਸਾਥ ਨਿਭਾ ਸਕਦਾ ਹੈ? ਸਾਧ ਸੰਗਤ ਜੀ, ਕੋਈ ਹੈ ਤੇ ਜਰੂਰ ਕਮੈਂਟ ਕਰਕੇ ਦੱਸਿਓ। ਸਾਧ ਸੰਗਤ ਜੀ, ਪਰਮਾਤਮਾ ਦਾ ਪ੍ਰੇਮ ਹੈ ਜਿਹੜਾ, ਪਰਮਾਤਮਾ ਦੀ ਕਿਰਪਾ ਹੈ। ਮੇਰੇ ਪਿਆਰੇ ਬਾਬਾ ਦੀਪ ਸਿੰਘ ਜੀ ਜਿਹੜੇ ਨੇ, ਜਿਨ੍ਹਾਂ ਨਾਲ ਜਿਨ੍ਹਾਂ ਨੇ ਵੀ ਬਾਬਾ ਜੀ ਨਾਲ ਯਾਰੀ ਪਾਈ, ਬਾਬਾ ਦੀਪ ਸਿੰਘ ਜੀ ਨੂੰ ਆਪਣਾ ਬਣਾਇਆ ਕਿ ਬਾਬਾ ਜੀ ਤੁਸੀਂ ਹੋ ਮੇਰੇ ਮਾਤਾ ਪਿਤਾ, ਭਾਈ ਬੰਧੂ, ਸਾਰੇ ਤੁਸੀਂ ਮੇਰੇ ਹੋ ਤੇ ਮੈਂ ਤੁਹਾਡੇ ਬਿਨਾਂ ਕਿਸੇ ਦਾ ਆਸਰਾ ਨਹੀਂ ਤੱਕਣਾ, ਤੇ ਪਾਤਸ਼ਾਹ ਜੀ ਤੁਸੀਂ ਮੇਰੇ ਨਾਲ ਅੰਗ ਸੰਗ ਰਹਿਣਾ। ਤੇ ਸਾਧ ਸੰਗਤ ਜੀ, ਅਜਿਹਾ ਪ੍ਰੇਮ ਬਾਬਾ ਦੀਪ ਸਿੰਘ ਜੀ ਆਪਣੇ ਪ੍ਰੇਮ ਪ੍ਰੇਮੀਆਂ ਦੇ ਨਾਲ, ਆਪਣੇ ਪਿਆਰਿਆਂ ਦੇ ਨਾਲ ਕਰਦੇ ਨੇ, ਫਿਰ ਅੰਤ ਤੀਕ ਉਹਨਾਂ ਦਾ ਸਾਥ ਨਿਭਾਉਂਦੇ ਨੇ। ਫਿਰ ਉਹ ਕਦੀ ਝੂਰਦੇ ਨਹੀਂ, ਕਦੀ ਉਹ ਢਹਿੰਦੀ ਕਲਾ 'ਚ ਨਹੀਂ ਆਉਂਦੇ। ਸਾਧ ਸੰਗਤ ਜੀ, ਫਿਰ ਐਸਾ ਪ੍ਰੇਮ ਬਾਬਾ ਦੀਪ ਸਿੰਘ ਜੀ ਕਰਦੇ। ਜੇ ਅਸੀਂ ਪ੍ਰੇਮ ਲੈਣਾ ਹੈ ਬਾਬਾ ਦੀਪ ਸਿੰਘ ਜੀ ਦਾ, ਬਾਬਾ ਦੀਪ ਸਿੰਘ ਜੀ ਦੇ ਪ੍ਰੇਮੀਆਂ ਦੇ ਵਿੱਚ ਅਸੀਂ ਗਿਣਤੀ ਆਪਣੀ ਕਰਾਉਣੀ ਚਾਹੁੰਦੇ ਹਾਂ ਨਾ, ਪਾਤਸ਼ਾਹ ਦੀ ਪਾਤਸ਼ਾਹ ਜੀ ਸਾਡੇ ਤੇ ਖੁਸ਼ ਹੋਣ ਤੇ ਅਸੀਂ ਉਹਨਾਂ ਦੀ ਨਿਗਾਹ ਦੇ ਵਿੱਚ ਚੰਗੇ ਬਣੀਏ ਤੇ ਸਾਧ ਸੰਗਤ ਜੀ ਬਾਣੀ ਨਾਲ ਜੁੜੀਏ। ਕਿਉਂਕਿ ਬਾਬਾ ਦੀਪ ਸਿੰਘ ਜੀ ਨੂੰ ਸਿਰਫ ਇੰਨਾ ਕਹੀ ਜਾਣਾ ਕਿ ਬਾਬਾ ਜੀ ਨੂੰ ਅਸੀਂ ਪ੍ਰੇਮ ਕਰਦੇ ਹਾਂ, ਮੰਨਦੇ ਹਾਂ, ਬੜਾ ਪ੍ਰੇਮ ਕਰਦੇ ਹਾਂ, ਤੇ ਸਾਧ ਸੰਗਤ ਜੀ ਗੱਲ ਨਹੀਂ ਬਣਦੀ। ਕਿਉਂਕਿ ਜਿਹਨੂੰ ਅਸੀਂ ਪ੍ਰੇਮ ਕਰਦੇ ਹਾਂ ਨਾ, ਤੇ ਸਾਡੇ ਵਿੱਚ ਉਹਦੇ ਗੁਣ ਆਉਣੇ ਸ਼ੁਰੂ ਹੋ ਜਾਂਦੇ ਨੇ। ਜਿਹਨੂੰ ਵੀ ਅਸੀਂ ਦੁਨਿਆਵੀ ਤੌਰ ਤੇ ਵੀ ਪ੍ਰੇਮ ਕਰਦੇ ਹੋਈਏ, ਸਾਡੇ ਚਿਹਰੇ ਤੋਂ ਉਹਦੇ ਨੁਹਾਰ ਨਕਸ਼ ਜਿਹੜੇ ਨੇ ਸਾਡੇ ਉਹਦੇ ਨਾਲ ਮਿਲਣੇ ਸ਼ੁਰੂ ਹੋ ਜਾਂਦੇ ਨੇ, ਸਾਡੇ ਵਿੱਚੋਂ ਉਹਦੇ ਗੁਣਾਂ ਦੀ ਜਿਹੜੀ ਹੈ ਖੁਸ਼ਬੂ ਆਉਣੀ ਸ਼ੁਰੂ ਹੋ ਜਾਂਦੀ ਹੈ। ਤੇ ਸਾਧ ਸੰਗਤ ਜੀ ਕਿਵੇਂ ਨੋਟ ਕਰਨਾ, ਬਾਬਾ ਦੀਪ ਸਿੰਘ ਜੀ ਦੇ ਗੁਣ ਗੁਣਾਂ ਦੀ ਸਾਨੂੰ ਪਹਿਚਾਣ ਹੋਣੀ ਚਾਹੀਦੀ ਹੈ, ਕਿਉਂਕਿ ਬਾਬਾ ਦੀਪ ਸਿੰਘ ਜੀ ਗੁਣਾਂ ਦੇ ਖਜ਼ਾਨੇ ਸੀ। ਦਸ਼ਮੇਸ਼ ਪਿਤਾ ਦਾ ਇੰਨਾ ਪ੍ਰੇਮ ਲਿਆ, ਗੁਰੂ ਰਾਮਦਾਸ ਪਾਤਸ਼ਾਹ ਦਾ ਇੰਨਾ ਪ੍ਰੇਮ ਲਿਆ। ਸਾਧ ਸੰਗਤ ਜੀ, ਕੋਈ ਪ੍ਰਸ਼ਾਦ ਦੀ ਦੇਗ ਕਰਾਉਂਦਾ ਹੈ, ਕੋਈ ਰੁਮਾਲਾ ਸਾਹਿਬ ਚੜਾਉਂਦਾ ਏ ਗੁਰੂ ਰਾਮਦਾਸ ਦੇ ਦਰ ਤੇ, ਕੋਈ ਛਤਰ ਚੜਾਉਂਦਾ ਹੈ, ਕੋਈ ਸੋਨੇ ਦਾ ਸਨਮਾਨ ਚੜਾਉਂਦਾ ਹੈ ਪਾਤਸ਼ਾਹ ਦੇ ਦਰ ਤੇ, ਪਰ ਮੇਰੇ ਪਿਆਰੇ ਬਾਬਾ ਦੀਪ ਸਿੰਘ ਜੀ ਨੇ ਜਿਹਨੇ ਜਿਨ੍ਹਾਂ ਨੇ ਆਪਣਾ ਸੀਸ ਹੀ ਭੇਟਾ ਕਰਤਾ ਗੁਰੂ ਰਾਮਦਾਸ ਦੇ ਦਰ ਤੇ। ਸੋ ਹਮੇਸ਼ਾ ਅਰਦਾਸ ਬੇਨਤੀ ਬਾਬਾ ਜੀ ਦੇ ਚਰਨਾਂ ਦੇ ਵਿੱਚ ਇਹੀ ਕਰਨੀ ਹੈ ਕਿ ਪਾਤਸ਼ਾਹ ਜੀ ਤੁਹਾਡੇ ਗੁਣ ਨੇ ਜਿਹੜੇ, ਤੁਸੀਂ ਕਿਰਪਾ ਕਰੋ ਤੇ ਸਾਡੇ ਚ ਗੁਣ ਆ ਸਕਦੇ ਨੇ। ਪਾਤਸ਼ਾਹ ਜੀ ਜਿਵੇਂ ਅੱਜ ਸਾਰਿਆਂ ਦੀਆਂ ਝੋਲੀਆਂ ਭਰ ਰਹੇ ਨੇ ਬਾਬਾ ਦੀਪ ਸਿੰਘ ਜੀ, ਕਿਸੇ ਨੂੰ ਦੇਖਦੇ ਨਹੀਂ ਉਹ ਕੋਈ ਗਰੀਬ ਹੈ, ਕੋਈ ਗੁਰਬਾ ਹੈ, ਕੋਈ ਅਮੀਰ ਹੈ, ਇਹ ਨਹੀਂ ਦੇਖਦੇ। ਕਿਸੇ ਕੋਲ ਕਿੰਨੀ ਬੈਂਕ 'ਚ ਮਾਇਆ ਹੈ, ਇਹ ਨਹੀਂ ਦੇਖਦੇ। ਤੇ ਨਾ ਹੀ ਬਾਬਾ ਜੀ ਕਿਸੇ ਦੀ ਕੰਟਰੀ ਦੇਖਦੇ ਨੇ ਕਿ ਕਿਹੜਾ ਇੰਡੀਆ ਤੋਂ ਹੈ, ਕਿਹੜਾ ਪਾਕਿਸਤਾਨ ਤੋਂ, ਕਿਹੜਾ ਯੂ ਐਸ ਏ ਇੰਗਲੈਂਡ ਤੋਂ ਪਾਤਸ਼ਾਹ ਜੀ ਸਿਰਫ ਪ੍ਰੇਮ ਦੇ ਭੁੱਖੇ ਨੇ, ਉਹ ਪ੍ਰੇਮ ਦੇਖਦੇ ਨੇ ਬਾਬਾ ਜੀ। ਬਾਬਾ ਜੀ ਸਿਰਫ ਪ੍ਰੇਮ ਦੇਖ ਕੇ ਹੀ ਝੋਲੀਆਂ ਭਰਨੀਆਂ ਸ਼ੁਰੂ ਕਰ ਦਿੰਦੇ ਨੇ। ਸਾਧ ਸੰਗਤ ਜੀ, ਅਸੀਂ ਜਿਹੜਾ ਬਾਬਾ ਦੀਪ ਸਿੰਘ ਜੀ ਨੇ ਪਰਉਪਕਾਰੀ ਨੇ, ਐਸਾ ਪਰਉਪਕਾਰ ਕਰਦੇ ਨੇ। ਸੰਗਤ ਜੀ, ਅੱਜ ਦੁਨੀਆ ਦਾ ਕੋਨਾ ਕੋਨਾ ਬਾਬਾ ਦੀਪ ਸਿੰਘ ਜੀ ਨੂੰ ਧੰਨ ਕਿਉਂ ਕਹਿ ਰਿਹਾ ਹੈ, ਕਿਉਂ ਵਡਿਆਈ ਕਰ ਰਿਹਾ ਹੈ? ਬਾਬਾ ਦੀਪ ਸਿੰਘ ਜੀ ਐਸੇ ਪਰਉਪਕਾਰੀ ਮਹਾਂਪੁਰਸ਼ ਨੇ, ਐਸੇ ਗੁਰੂ ਕੇ ਲਾਡਲੇ ਨੇ। ਸਾਧ ਸੰਗਤ ਜੀ, ਕੋਈ ਆ ਜਾਵੇ ਬਾਬਾ ਜੀ ਦੇ ਦਰ ਤੇ, ਕਿਸੇ ਧਰਮ ਦਾ ਆ ਜਾਵੇ, ਕਿਸੇ ਕੰਟਰੀ ਦਾ ਆ ਜਾਵੇ, ਜ਼ਰੂਰ ਸੁਣਦੇ ਨੇ। ਪਰ ਸਾਧ ਸੰਗਤ ਜੀ, ਕਈ ਵਾਰੀ ਅਰਦਾਸ ਸਾਡੀ ਜੇ ਲੇਟ ਮਨਜ਼ੂਰ ਹੋਵੇ, ਕਈ ਵਾਰੀ ਇਹ ਚੀਜ਼ ਹੁੰਦੀ ਹੈ ਕਿ ਸਾਡੇ ਪੁਰਾਣੇ ਕਰਮ ਜਿਹੜੇ ਨੇ ਕੁਛ ਐਸੇ ਹੁੰਦੇ ਨੇ ਜਿਹੜੇ ਸਾਡੀ ਅਰਦਾਸ ਪੂਰੀ ਨਹੀਂ ਹੋਣ ਦਿੰਦੇ। ਪਹਿਲਾਂ ਉਹ ਅਰਦਾਸਾਂ ਕਰ ਕਰਕੇ, ਬਾਣੀ ਪੜ੍ਹ ਪੜ੍ਹ ਕੇ ਅਸੀਂ ਉਹ ਕਰਮ ਸਾਫ਼ ਕਰਨੇ ਨੇ ਤੇ ਉਸ ਤੋਂ ਉਪਰੰਤ ਸਾਡੀ ਅਰਦਾਸਾਂ ਜ਼ਰੂਰ ਪ੍ਰਵਾਨ ਹੁੰਦੀਆਂ ਨੇ। ਆਪਣੇ ਅੰਦਰ ਸ਼ੰਕਾ ਨਹੀਂ ਹੋਣ ਦੇਣਾ ਗੁਰੂ ਦੇ ਪ੍ਰਤੀ ਤੇ ਬਾਣੀ ਪੜ੍ਹਨੀ ਹੈ ਵੱਧ ਤੋਂ ਵੱਧ ਸਾਧ ਸੰਗਤ ਜੀ। ਸੋ ਅੱਜ ਜਿਹੜੀ ਸਾਖੀ ਹਰ ਸਾਂਝੀ ਕਰਨ ਲੱਗੇ ਆ, ਇਹ ਇੱਕ ਭੈਣ ਜਿਹੜੀ ਇਟਲੀ ਦੀ ਰਹਿਣ ਵਾਲੀ ਹੈ। ਉਹ ਭੈਣ ਜਿਹੜੀ ਹੈ, ਅੱਜ ਤੋਂ ਉਹ ਭੈਣ ਦਾ ਮੈਨੂੰ ਡੇਢ ਕੁ ਮਹੀਨਾ ਪਹਿਲਾਂ ਮੇਬੀ ਕਾਲ ਆਈ ਸੀ, ਐਗਜ਼ੈਕਟ ਮੈਨੂੰ ਡੇਟ ਨਹੀਂ ਯਾਦ, ਤੇ ਡੇਢ ਕੁ ਪਹਿ ਮਹੀਨਾ ਪਹਿਲਾਂ ਕਾਲ ਆਉਂਦੀ ਹੈ ਤੇ ਉਹ ਭੈਣ ਇਟਲੀ ਦੀ ਰਹਿਣ ਵਾਲੀ ਹੈ। ਭੈਣ ਕਹਿੰਦੀ ਕਿ ਮੈਨੂੰ ਇਟਲੀ ਆਈ ਨੂੰ ਦਸ ਸਾਲ ਹੋ ਗਏ ਨੇ ਤੇ ਉਹ ਭੈਣ ਕਹਿੰਦੀ ਕਿ ਮੈਂ ਬੜੀ ਮਿਹਨਤ ਕੀਤੀ ਇੱਥੇ ਆ ਕੇ, ਕਿ ਮੇਰਾ ਪਰਿਵਾਰ ਵੀ ਹੁਣ ਇੱਥੇ ਨਾਲ ਹੀ ਆ, ਪਤੀ ਨਾਲ ਆ, ਦੋ ਬੱਚੇ ਨੇ ਮੇਰੇ। ਭੈਣ ਕਹਿੰਦੀ ਕਿ ਬੜੀ ਮਿਹਨਤ ਕੀਤੀ, ਦਿਨ ਰਾਤ ਨਹੀਂ ਦੇਖਿਆ ਅਸੀਂ, ਪਰ ਕਹਿੰਦੀ ਕਿ ਮਿਹਨਤ ਕਰਨ ਦੇ ਬਾਵਜੂਦ ਅਸੀਂ ਦਸਵੰਧ ਵੀ ਕੱਢਦੇ ਹਾਂ, ਦਸਵੰਧ ਕੱਢਦੇ ਹਾਂ ਕਿ ਅਸੀਂ ਜਿੱਥੇ ਸਾਨੂੰ ਕੋਈ ਲੱਗਦਾ ਹੈ ਕਿ ਇਹਦੀ ਮਦਦ ਕੀਤੀ ਜਾਵੇ ਅਸੀਂ ਕਰਦੇ ਹਾਂ। ਅਸੀਂ ਰਿਸ਼ਤੇਦਾਰਾਂ ਦੀ ਬੜੀ ਮਦਦ ਕੀਤੀ ਆ, ਬੜੀ ਮਦਦ ਕੀਤੀ ਆ। ਤੇ ਉਹ ਕਹਿੰਦੇ ਕਿ ਅਸੀਂ ਜੋਤ ਵੀ ਘਰ ਚਲਾਉਂਦੇ ਹਾਂ ਐਤਵਾਰ ਦੇ ਐਤਵਾਰ, ਤੇ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਵੱਧ ਤੋਂ ਵੱਧ ਹੈਲਪ ਕਰੀਏ। ਉਹ ਭੈਣ ਕਹਿੰਦੀ ਕਿ ਮੇਰੇ ਤੇ ਬੜਾ ਭੈੜਾ ਸਮਾਂ ਆਇਆ ਥੋੜੇ ਦਿਨ ਪਹਿਲਾਂ। ਭੈਣ ਕਹਿੰਦੀ ਕਿ ਮੇਰਾ ਐਕਸੀਡੈਂਟ ਹੋ ਗਿਆ ਤੇ ਮੇਰਾ ਐਕਸੀਡੈਂਟ ਇਦਾਂ ਦਾ ਹੋਇਆ ਕਿ ਮੈਨੂੰ ਸਰੀਰਕ ਫ੍ਰੈਕਚਰ ਤੇ ਨਹੀਂ ਕੋਈ ਆਇਆ, ਫਿਜ਼ੀਕਲ ਫ੍ਰੈਕਚਰ ਤੇ ਨਹੀਂ ਆਇਆ, ਪਰ ਮੇਰਾ ਮਾਈਂਡਸੈਟ ਸਾਰਾ ਹਿੱਲ ਗਿਆ ਵੀ ਉਹ ਮੇਰੇ ਦਿਮਾਗ 'ਚ ਐਸਾ ਅਸਰ ਹੋਇਆ ਕਿ ਜਿਵੇਂ ਮੈਨੂੰ ਉਹ ਚੀਜ਼ਾਂ ਦਿਖਣੀਆਂ ਸ਼ੁਰੂ ਹੋ ਗਈਆਂ ਕਿ ਜਿਹੜੀਆਂ ਚੀਜ਼ਾਂ ਹੁੰਦੀਆਂ ਹੀ ਨਹੀਂ। ਮੈਂ ਐਵੇਂ ਬੋਲੀ ਜਾਣਾ ਪਾਗਲਾਂ ਵਾਂਗੂ, ਜਿਵੇਂ ਕੋਈ ਮੈਂਟਲੀ ਸੱਟ ਲੱਗ ਗਈ ਹੋਵੇ, ਕੋਈ ਦਿਮਾਗੀ ਹਨਾ ਕੋਈ ਚੋਟ ਆ ਗਈ ਹੋਵੇ, ਐਦਾਂ ਮੈਨੂੰ ਮਹਿਸੂਸ ਹੋਣਾ ਸ਼ੁਰੂ ਹੋ ਗਿਆ। ਤੇ ਬੜਾ ਅਸੀਂ ਡਾਕਟਰਾਂ ਨੂੰ ਦਿਖਾਇਆ ਤੇ ਡਾਕਟਰਾਂ ਨੂੰ ਦਿਖਾਇਆ, ਅਸੀਂ ਥਾਂ ਥਾਂ ਜਾ ਕੇ ਧੱਕੇ ਖਾਧੇ ਤੇ ਅਸੀਂ ਇੰਡੀਆ ਵੀ ਆਏ ਤੇ ਕਹਿੰਦੀ ਕਿ ਇੰਡੀਆ ਵੀ ਆ ਕੇ ਵੱਡੇ ਵੱਡੇ ਹੋਸਪਿਟਲ ਮਤਲਬ ਚੈੱਕਅਪ ਕਰਾਇਆ, M R I, C T scan ਸਾਰਾ ਕੁਝ ਕਰਾਇਆ ਤੇ ਉਹ ਕਹਿੰਦੇ ਵੀ ਸਮਝ ਨਹੀਂ ਆਉਂਦੀ ਕੋਈ ਵੀ ਤੁਹਾਡੇ ਨਾ ਕੋਈ ਬਲੱਡ ਕਲੋਟਿੰਗ ਹੋਈ ਹੈ, ਨਾ ਕੋਈ ਖੂਨ ਨਿਕਲਿਆ ਆ, ਨਾ ਕੋਈ ਸੱਟ ਕੋਈ ਦਿਖਦੀ ਹੈ, ਪਤਾ ਨਹੀਂ ਇਹ ਕੀ ਚੀਜ਼ ਬਣੀ ਹੈ ਕਿ ਤੁਹਾਡੇ ਮੈਂਟਲੀ, ਉਹ ਕਹਿੰਦੇ ਕਿ ਤੁਹਾਨੂੰ ਕੁਛ ਨਹੀਂ ਹੋਇਆ, ਵੀ ਤੁਹਾਡਾ ਕੋਈ ਮੈਂਟਲੀ ਡਿਪਰੈਸ਼ਨ ਜਾਂ ਕੋਈ ਟੈਨਸ਼ਨ ਕਰਕੇ ਇਹ ਚੀਜ਼ ਹੋ ਸਕਦੀ ਹੈ। ਉੱਦਾਂ ਤੁਹਾਨੂੰ ਕੋਈ ਮੈਡੀਕਲ ਸਾਇੰਸ ਦੇ ਵਿੱਚ ਇੱਦਾਂ ਦੀ ਕੋਈ ਚੀਜ਼ ਨਹੀਂ ਜਿਹਦੀ ਦਵਾਈ ਦਿੱਤੀ ਜਾ ਸਕੇ।
ਤੇ ਕਹਿੰਦੇ ਕਿ ਅਸੀਂ ਸਾਡੇ ਵੀ ਸਮਝੋਂ ਬਾਹਰ ਹੋ ਗਈ ਚੀਜ਼ ਵੀ ਹੁਣ ਡਾਕਟਰਾਂ ਨੇ ਇਹ ਚੀਜ਼ ਕਹਿ ਦਿੱਤੀ ਹੈ ਕਿ ਕੋਈ ਫਿਜ਼ੀਕਲ ਫ੍ਰੈਕਚਰ ਨਹੀਂ ਹੈ, ਕੋਈ ਬਲੱਡ ਕਲੋਟ ਨਹੀਂ ਬਣਿਆ ਜਾਂ ਕੋਈ ਸੱਟ ਨਹੀਂ ਲੱਗੀ, ਖੂਨ ਨਹੀਂ ਨਿਕਲਿਆ, ਤੇ ਅਸੀਂ ਐਮ ਆਰ ਆਈ ਦੇ ਵਿੱਚ, ਸਿਟੀ ਸਕੈਨ ਦੇ ਵਿੱਚ ਵੀ ਕੁਛ ਨਹੀਂ ਆਇਆ, ਤੇ ਦਵਾਈ ਕਾਹਦੀ ਦਈਏ? ਤੇ ਅਸੀਂ ਵੀ ਟੈਨਸ਼ਨ ਦੇ ਵਿੱਚ ਵੀ ਹੁਣ ਕੀ ਕੀਤਾ ਜਾਵੇ। ਕਹਿੰਦੀ ਕਿ ਫਿਰ ਜਿੱਥੇ ਅਸੀਂ ਪੰਜਾਬ 'ਚ ਰਹਿੰਦੇ ਹਾਂ, ਸਾਡੇ ਉੱਥੇ ਗਵਾਂਢੀ ਸੀ ਜਿਹੜੇ ਜਿਨ੍ਹਾਂ ਦੇ ਬਾਬਾ ਦੀਪ ਸਿੰਘ ਨੂੰ ਉਹ ਜੋਤ ਲਗਾਉਂਦੇ ਨੇ, ਤੇ ਕਹਿੰਦੇ ਕਿ ਉਹ ਸਾਡੇ ਘਰ ਪਤਾ ਲੈਣ ਆਏ। ਕਹਿੰਦੇ ਕਿ ਉਹਨਾਂ ਨੇ ਪੁੱਛਿਆ ਵੀ ਕੀ ਘਟਨਾ ਬਣੀ, ਵੀ ਕੀ ਬਣਿਆ। ਕਿ ਉਹਨਾਂ ਨੂੰ ਮੈਂ ਸਾਰੀ ਘਟਨਾ ਦੱਸੀ ਕਿ ਡਾਕਟਰਾਂ ਦੀ ਸਮਝ ਤੋਂ ਬਾਹਰ ਹੈ, ਪਰ ਮੈਂ ਬਹੁਤ ਤੰਗ ਹਾਂ। ਡਾਕਟਰ ਕਹਿੰਦੇ ਕਿ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਆ, M R I C T scan ਦੇ ਵਿੱਚ ਵੀ ਕੁਛ ਨਹੀਂ ਆਇਆ, ਵੀ ਕਾਹਦੀ ਦਵਾਈ ਦਈਏ। ਪਰ ਕਹਿੰਦੀ ਕਿ ਮੈਂ ਬਹੁਤ ਤੰਗ ਆ, ਡਾਕਟਰਾਂ ਨੇ ਜਵਾਬ ਦੇ ਦਿੱਤਾ ਵੀ ਸਾਨੂੰ ਸਮਝ ਤੋਂ ਬਾਹਰ ਹੈ, ਵੀ ਤੈਨੂੰ ਕੋਈ ਪ੍ਰੋਬਲਮ ਹੀ ਨਹੀਂ ਹੈ, ਮੈਂ ਕੀ ਕਰਾਂ। ਕਹਿੰਦੇ ਕਿ ਉਹ ਭੈਣ ਜਿਹੜੀ ਉਹ ਕਹਿੰਦੀ ਕਿ ਜੇ ਡਾਕਟਰਾਂ ਨੇ ਹੱਥ ਖੜੇ ਕਰਤੇ ਆ, ਮੈਂ ਤੈਨੂੰ ਇੱਕ ਅਜਿਹੀ ਜਗ੍ਹਾ ਲੈ ਕੇ ਜਾਂਦੀ ਹਾਂ ਵੀ ਤੇਰਾ ਜਿਹੜਾ ਕਸ਼ਟ ਹੈ, ਇਹ ਰੋਗ ਹੈ, ਉਹ ਜ਼ਰੂਰ ਠੀਕ ਹੋਏਗਾ। ਵੀ ਜਿਹੜੇ ਲਾ ਇਲਾਜ ਰੋਗ ਨੇ, ਡਾਕਟਰ ਹੱਥ ਖੜੇ ਕਰ ਜਾਂਦੇ ਨੇ, ਉਸ ਜਗ੍ਹਾ ਤੋਂ ਠੀਕ ਹੋ ਜਾਂਦੇ ਨੇ। ਕਹਿੰਦੀ ਕਿ ਮੈਂ ਕਿਹਾ ਕਿ ਕਿਉਂ ਮਜ਼ਾਕ ਕਰਦੀ ਵੀ ਡਾਕਟਰ ਐਡੇ ਐਡੇ ਵੱਡਿਆਂ ਨੂੰ ਮੈਂ ਵਿਖਾ ਲਿਆ, ਉੱਥੋਂ ਨਹੀਂ ਠੀਕ ਹੋਇਆ ਤੇ ਕਿੱਥੋਂ ਠੀਕ ਹੋਣਾ। ਉਹ ਕਹਿੰਦੀ ਕਿ ਉਹ ਭੈਣ ਨੇ ਜਿੱਦ ਕੀਤੀ ਵੀ ਇੱਕ ਵਾਰੀ ਤੂੰ ਮੇਰੇ ਨਾਲ ਚੱਲ, ਜ਼ਰੂਰ ਚੱਲ ਤੇ ਤੇਰਾ ਰੋਗ ਜ਼ਰੂਰ ਠੀਕ ਹੋਇਆ। ਕਹਿੰਦੀ ਕਿ ਉਹ ਭੈਣ ਮੈਨੂੰ ਨਾਲ ਲੈ ਕੇ ਗਈ ਅੰਮ੍ਰਿਤਸਰ, ਤੇ ਮੈਨੂੰ ਉਹ ਲੈ ਕੇ ਗਈ ਗੁਰਦੁਆਰਾ ਸ਼ਹੀਦਗੰਜ ਸ਼ਹੀਦਾਂ ਸਾਹਿਬ। ਕਹਿੰਦੀ ਕਿ ਉੱਥੇ ਮੈਂ ਅੰਦਰ ਜਾਂਦੀ ਹਾਂ ਤੇ ਮੈਨੂੰ ਕਾਫੀ ਬਹੁਤ ਮਤਲਬ ਵਧੀਆ ਵੀ ਫੀਲ ਹੋਇਆ ਉੱਥੇ ਜਾ ਕੇ, ਅਲੱਗ ਜਿਹੀ ਐਨਰਜੀ ਮਿਲੀ। ਕਿ ਜਦੋਂ ਅੰਦਰ ਜਾਂਦੇ ਆ, ਉਹ ਭੈਣ ਮੇਰੇ ਨਾਲ ਹੀ ਜਾਂਦੀ ਹੈ, ਦੇਗ ਕਰਾਈ ਅਸੀਂ ਤੇ ਉਹਨੇ ਮੇਰੀ ਅਰਦਾਸ ਅਰਦਾਸੀ ਸਿੰਘ ਨੂੰ ਕਹਿ ਕੇ ਕਰਵਾਤੀ। ਤੇ ਕਹਿੰਦੀ ਕਿ ਫਿਰ ਉਹਨੇ ਮੈਨੂੰ ਕਿਹਾ ਕਿ ਭੈਣ ਆ ਜਿਹੜਾ ਆ ਇੱਥੇ ਸ਼ਹੀਦੀ ਜੋਤ ਦਾ ਘਿਓ ਆ, ਤੇ ਇਹ ਘਿਓ ਲੈ ਜਾ ਤੇ ਜ਼ਰੂਰ ਆਪਣੇ ਮਤਲਬ ਮਸਤਕ ਤੇ ਮਲਿਆ ਕਰੀਂ। ਕਹਿੰਦੀ ਘਿਓ ਲੈ ਕੇ ਮੈਂ ਆ ਗਈ ਤੇ ਉਹ ਭੈਣ ਨੇ ਮੈਨੂੰ ਇੰਨਾ ਕੁ ਕਿਹਾ ਕਿ ਤੇਰੇ ਕੋਲ ਬਾਣੀ ਨਹੀਂ ਪੜ੍ਹੀ ਜਾਂਦੀ ਤੇ ਤੂੰ ਇੱਕ ਕੋਸ਼ਿਸ਼ ਕਰਿਆ ਕਰ ਕਿ ਐਤਵਾਰ ਦੇ ਐਤਵਾਰ ਨਾ ਚੁਪਹਿਰਾ ਸਾਹਿਬ ਹੁੰਦਾ ਇੱਥੇ, ਉਹ ਲਾਈਵ ਹੁੰਦਾ ਆ YouTube ਤੇ, ਤੂੰ ਉਹ YouTube ਤੇ ਲਾ ਲਿਆ ਕਰ, ਲਾਗੇ ਸੁਣਿਆ ਕਰ ਜੇ ਨਹੀਂ ਕਰ ਸਕਦੀ। ਉਹ ਭੈਣ ਕਹਿੰਦੀ ਕਿ ਮੈਂ ਉਦਾਂ ਹੀ ਕੀਤਾ, ਉਹ ਘਿਓ ਲੈ ਕੇ ਜਾ ਕੇ ਮੈਂ ਆਪਣੇ ਡੇਲੀ ਮਤਲਬ ਮੱਥੇ ਤੇ ਮਲਣਾ, ਫੇਸ ਤੇ ਮਲਣਾ ਸ਼ੁਰੂ ਕਰਤਾ ਤੇ ਨਾਲ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸਾਂ ਕਰਨੀਆਂ ਜਿੱਦਾਂ ਭੈਣ ਨੇ ਦੱਸਿਆ ਸੀ। ਤੇ ਐਤਵਾਰ ਕਹਿੰਦੀ ਕਿ ਅਸੀਂ ਦੋ ਐਤਵਾਰ ਉੱਥੇ ਸੀ, ਦੋ ਹਫ਼ਤੇ ਰਹੇ ਹਾਂ ਤੇ ਦੋ ਐਤਵਾਰ ਮੈਂ ਚੁਪਹਿਰੇ ਜਿਹੜੇ ਇਦਾਂ ਉੱਥੇ ਕੱਟੇ। ਕਹਿੰਦੇ ਕਿ ਮੈਨੂੰ ਇੱਕ ਨਾ ਆਸ ਜੀ ਬੱਝਣ ਲੱਗ ਗਈ ਕਿ ਜੇ ਮੈਂ ਠੀਕ ਹੋ ਗਈ ਹਾਂ, ਠੀਕ ਹੋ ਜਾਣਾ ਹੈ ਹਨਾ, ਆਸ ਜੀ ਬੰਨਣ ਲੱਗ ਗਈ। ਕਹਿੰਦੀ ਕਿ ਫਿਰ ਜਦੋਂ ਮੈਂ ਇਟਲੀ ਵਾਪਸ ਆਈ ਹਾਂ, ਇੱਥੇ ਆ ਕੇ ਵੀ ਮੈਂ ਉਹ ਜੋਤ ਦਾ ਘਿਓ ਫੇਰ ਦੁਬਾਰਾ ਗਈ ਸੀ, ਉਦੋਂ ਮੈਂ ਲੈ ਆਈ ਹੋਰ, ਤੇ ਮੈਂ ਉਹ ਜੋਤ ਦਾ ਘਿਓ ਲਾਉਂਦੀ ਰਹੀ ਤੇ ਨਾਲ ਮੈਂ ਬਾਬਾ ਦੀਪ ਸਿੰਘ ਜੀ ਦੇ ਚੁਪਹਿਰੇ ਦੀ ਹਾਜ਼ਰੀ ਉੱਥੇ ਇਟਲੀ 'ਚ ਵੀ ਭਰੀ। ਇਦਾਂ ਹੀ ਸੁਣਦੀ ਰਹੀ ਹਾਂ ਮੈਂ ਲਾਗੇ ਲਾ ਕੇ, ਹੈੱਡਫੋਨ ਲਾ ਕੇ YouTube ਤੇ। ਕਹਿੰਦੀ ਕਿ ਬਾਬਾ ਦੀਪ ਸਿੰਘ ਨੇ ਐਸੀ ਕਿਰਪਾ ਕੀਤੀ ਵੀ ਮੈਨੂੰ ਨਹੀਂ ਪਤਾ ਰੋਗ ਸੀ ਕਿ ਮੇਰੇ ਮਨ ਦਾ ਭਰਮ ਸੀ, ਵਹਿਮ ਸੀ, ਡਿਪਰੈਸ਼ਨ ਸੀ, ਕੀ ਸੀ, ਜੋ ਵੀ ਸੀ, ਬਿਨਾਂ ਦਵਾਈ ਤੋਂ, ਡਾਕਟਰ ਨੇ ਤੇ ਦਵਾਈ ਦਿੱਤੀ ਨਹੀਂ, ਮਨਾ ਕਰਤਾ ਸੀ। ਕਹਿੰਦੀ ਕਿ ਉਸ ਤਰ੍ਹਾਂ ਹੀ ਠੀਕ ਹੋ ਗਿਆ, ਬਾਬਾ ਦੀਪ ਸਿੰਘ ਜੀ ਨੇ ਮੇਰਾ ਉਹ ਕਸ਼ਟ ਕੱਢਤਾ। ਤੇ ਮੇਰਾ ਜਿਹੜਾ ਫੈਮਿਲੀ ਸੀ ਬੜੀ ਮਤਲਬ ਮਿਹਨਤ ਕੀਤੀ, ਅਸੀਂ ਪੱਕੇ ਨਹੀਂ ਸੀ ਹੋਏ। ਤੇ ਕਹਿੰਦੇ ਕਿ ਕੁਛ ਮਹੀਨਿਆਂ ਬਾਅਦ ਹੀ ਕਹਿੰਦੇ ਕਿ ਅਸੀਂ ਫੈਮਿਲੀ ਮੇਰੀ ਉੱਥੇ ਪੱਕੀ ਹੋਈ, ਸੈਟਲ ਡਾਊਨ ਹੋਏ, ਅਸੀਂ ਆਪਣਾ ਘਰ ਲਿਆ।
ਤੇ ਬਾਬਾ ਦੀਪ ਸਿੰਘ ਨੇ ਜੇ ਕਿ ਬਾਬਾ ਦੀਪ ਸਿੰਘ ਨੇ ਜਿਹੜਾ ਸਾਨੂੰ ਰੁਜ਼ਗਾਰ ਰੁਜ਼ਗਾਰ ਵੀ ਬੜਾ ਵਧੀਆ ਦਿੱਤਾ ਕਿ ਵਧੀਆ ਆਮਦਨ ਸਾਡੀ ਹੋਣ ਲੱਗੀ, ਤੇ ਕਹਿੰਦੀ ਕਿ ਅਸੀਂ ਆਪਣੇ ਆਮਦਨੀ ਤੋਂ ਦਸਵੰਧ ਵੀ ਕੱਢਦੇ ਹਾਂ। ਤੇ ਉਹ ਭੈਣ ਕਹਿੰਦੀ ਕਿ ਭੈਣ ਨੇ ਜਿੱਦਾਂ ਮੇਰੇ ਕੋਲ ਸੁਣਿਆ ਸੀ ਕਿ ਅਸੀਂ ਮਤਲਬ ਜੋ ਬਾਬਾ ਦੀਪ ਸਿੰਘ ਨੇ ਡਿਊਟੀ ਲਾਈ ਆ ਸਮੂਹਿਕ ਆਨੰਦ ਕਾਰਜਾਂ ਦੀ, ਇਕੱਤੀ ਮਾਰਚ ਨੂੰ ਹੋਣੇ ਨੇ, ਉਹ ਭੈਣ ਨੇ ਦਾਸ ਕੋ ਵੀ ਨੰਬਰ ਲਿਆ ਕਿ ਮੇਰਾ ਹੁਣ ਭਰੋਸਾ ਹੈ ਕਿ ਮੈਂ ਬਾਬਾ ਦੀਪ ਸਿੰਘ ਜੀ ਦੇ ਨਾਮ ਤੇ ਆ ਲੋੜਵੰਦ ਬੱਚਿਆਂ ਦੇ ਵਿਆਹ 'ਚ ਵੀ ਯੋਗਦਾਨ ਦੇਵਾਂ। ਤੇ ਉਹ ਭੈਣ ਨੇ ਵੀ ਯੋਗਦਾਨ ਆਪਣਾ ਜੋ ਪਾਉਣਾ ਹੈ, ਸੋ ਉਹਨਾਂ ਨੇ ਮਤਲਬ ਕਿਹਾ ਕਿ ਯੋਗਦਾਨ ਪਾਵਾਂਗੇ। ਸੋ ਬਾਬਾ ਦੀਪ ਸਿੰਘ ਨੇ ਐਸੀ ਕਿਰਪਾ ਕੀਤੀ। ਸੋ ਬਾਬਾ ਦੀਪ ਸਿੰਘ ਜੀ ਦੇ ਗੁਣ ਨੇ ਆਪਣੇ ਜੀਵਨ 'ਚ ਲਿਆਉਣ ਦੀ ਕੋਸ਼ਿਸ਼ ਕਰੀਏ ਤੇ ਬਾਬਾ ਦੀਪ ਸਿੰਘ ਜੀ ਜ਼ਰੂਰ, ਦੀਪ ਸਿੰਘ ਜੀ ਸਭ ਦੀ ਅਰਦਾਸਾਂ ਸੁਣਦੇ ਨੇ। ਬਸ ਸ਼ਰਤ ਹੈ ਆਪਣੇ ਅੰਦਰ ਭਾਵਨਾ ਪ੍ਰੇਮ ਦੀ ਸ਼ੁੱਧਤਾ ਹੋਵੇ ਕਿ ਬਾਬਾ ਦੀਪ ਸਿੰਘ ਨੇ ਸਾਡੀ ਝੋਲੀ ਭਰ ਦੇਣੀ ਹੈ। ਸੋ ਆਪਣੇ ਵਿਸ਼ਵਾਸ ਨੂੰ, ਭਰੋਸੇ ਨੂੰ ਪਰਪੱਕ ਰੱਖਣਾ ਹੈ, ਜ਼ਰੂਰ ਸਾਡੀ ਅਰਦਾਸ ਸੁਣੀ ਜਾਏਗੀ। ਸਮੇਂ ਦਾ ਤੇ ਸਵਾਸਾਂ ਦਾ ਤੇ ਮਾਇਆ ਦਾ ਦਸਵੰਧ ਕੱਢਣਾ ਨਹੀਂ ਭੁੱਲਣਾ। ਆਪਣਾ ਜੀਵਨ ਪਰਉਪਕਾਰੀ ਬਣਾਉਣਾ, ਜਿਵੇਂ ਬਾਬਾ ਦੀਪ ਸਿੰਘ ਜੀ ਦਾ ਤੋਰਦੇ ਨੇ। ਇੱਕ ਚੀਜ਼ ਦੀ ਫੀਸ ਲੈਂਦੇ ਨੇ ਬਾਬਾ ਦੀਪ ਸਿੰਘ ਜੀ। ਬਾਬਾ ਦੀਪ ਸਿੰਘ ਜੀ ਪ੍ਰੇਮ ਦੀ ਫੀਸ ਲੈਂਦੇ ਨੇ ਕਿ ਸਿੱਕਾ ਤੇਰੇ ਅੰਦਰ ਜੇ ਪਰਪੱਕਤਾ ਹੈ, ਤੇਰੇ ਅੰਦਰ ਜੇ ਗੁਰੂ ਲਈ ਪ੍ਰੇਮ ਹੈ, ਬਾਣੀ ਪੜ੍ਹਦਾ ਹੈ ਨਾ ਤੂੰ, ਤੇ ਫਿਰ ਤੇਰੀ ਅਰਦਾਸ ਪ੍ਰਵਾਨ ਹੋਏਗੀ, ਕੋਈ ਟਾਲ ਨਹੀਂ ਸਕਦਾ। ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਪਰਉਪਕਾਰੀ ਨੇ। ਸਭ ਤੋਂ ਪਹਿਲਾਂ ਜਿਹੜਾ ਬਾਬਾ ਦੀਪ ਸਿੰਘ ਜੀ ਦਾ ਗੁਣ ਹੈ ਪਰਉਪਕਾਰ। ਅਸੀਂ ਕੋਸ਼ਿਸ਼ ਕਰਨੀ ਹੈ ਕਿਉਂਕਿ ਅਸੀਂ ਨਹੀਂ ਕਰ ਸਕਦੇ ਕੁਝ ਵੀ, ਜੇ ਕਿਰਪਾ ਹੋਵੇ ਪਾਤਸ਼ਾਹ ਦੀ ਤਾਂ ਹੀ ਸਾਡੇ 'ਚ ਗੁਣ ਆ ਸਕਦੇ ਨੇ। ਪਾਤਸ਼ਾਹ ਦੇ ਪਾਤਸ਼ਾਹ ਦਾ ਗੁਣ ਸੀ ਕਿ ਪਾਤਸ਼ਾਹ ਪਰਉਪਕਾਰੀ ਸੁਭਾਅ ਵਾਲੇ ਸਨ। ਜਦੋਂ ਇੱਥੇ ਰਹੇ ਉਦੋਂ ਵੀ ਦੁਨੀਆ ਦਾ ਭਲਾ ਕੀਤਾ, ਤੇ ਹੁਣ ਸਰੀਰ ਕਰਕੇ ਨਹੀਂ ਨੇ, ਪਰ ਉਹਨਾਂ ਦੀ ਜਿਹੜੀ, ਕਿਉਂਕਿ ਸ਼ਹੀਦ ਸਿੰਘ ਕਿਤੇ ਜਾਇਆ ਨਹੀਂ ਕਰਦੇ ਸਾਧ ਸੰਗਤ ਜੀ, ਉਹ ਆਦ੍ਰਿਸ਼ ਹੋ ਜਾਂਦੇ ਨੇ ਤੇ ਜਦੋਂ ਕੋਈ ਪੁਕਾਰ ਕਰਦਾ ਹੈ ਫਿਰ ਪ੍ਰਗਟ ਵੀ ਹੋ ਜਾਂਦੇ ਨੇ, ਫਿਰ ਉਹਨਾਂ ਨੂੰ ਦਰਸ਼ਨ ਵੀ ਦਿੰਦੇ ਨੇ। ਸਾਧ ਸੰਗਤ ਜੀ, ਮਹਾਂਪੁਰਖਾਂ ਦਾ ਜਿਹੜਾ ਜੀਵਨ ਹੈ ਉਹ ਸਾਡੇ ਲਈ ਮਾਰਗਦਰਸ਼ਕ ਹੁੰਦਾ ਹੈ। ਤੇ ਬਾਬਾ ਦੀਪ ਸਿੰਘ ਜੀ ਜਿਹੜੇ ਪਰਉਪਕਾਰੀ ਸੁਭਾਅ ਵਾਲੇ ਮਹਾਂਪੁਰਸ਼ ਨੇ, ਅ ਸ਼ਹੀਦ ਸਿੰਘ ਨੇ, ਪਾਤਸ਼ਾਹ ਨੇ। ਤੇ ਸਾਧ ਸੰਗਤ ਜੀ, ਕੋਸ਼ਿਸ਼ ਕਰਨਾ ਹੈ ਅਸੀਂ ਵੀ ਦੂਜਿਆਂ ਦੇ ਕੰਮ ਆ ਸਕੀਏ। ਜੇ ਅਸੀਂ ਬਾਬਾ ਦੀਪ ਸਿੰਘ ਜੀ ਨਾਲ ਪ੍ਰੇਮ ਕਰਦੇ ਹਾਂ ਤੇ ਅਸੀਂ ਦਸਵੰਧ ਨਾ ਕੱਢਦੇ ਹੋਈਏ ਤੇ ਅਸੀਂ ਕਹੀ ਜਾਈਏ ਕਿ ਅਸੀਂ ਬਾਬਾ ਦੀਪ ਸਿੰਘ ਨਾਲ ਪ੍ਰੇਮ ਕਰਦੇ ਹਾਂ, ਸਾਧ ਸੰਗਤ ਜੀ ਗੱਲ ਜੱਚਦੀ ਨਹੀਂ। ਜੇ ਅਸੀਂ ਬਾਬਾ ਜੀ ਨਾਲ ਪ੍ਰੇਮ ਕਰਦੇ ਹਾਂ, ਆਪਣੇ ਸਵਾਸਾਂ ਦਾ, ਸਮੇਂ ਦਾ ਦਸਵੰਧ ਵੀ ਕੱਢਦੇ ਹੋਣਾ ਚਾਹੀਦਾ ਹੈ ਸਾਨੂੰ, ਤੇ ਪੈਸੇ ਦਾ ਦਸਵੰਧ ਵੀ ਕੱਢਣ ਵਾਲੇ ਹੋਣਾ ਚਾਹੀਦਾ, ਕਿਉਂਕਿ ਸਾਧ ਸੰਗਤ ਜੀ ਬਾਬਾ ਦੀਪ ਸਿੰਘ ਜੀ ਸਾਰੀ ਦੁਨੀਆ ਦਾ ਭਲਾ ਕਰਦੇ ਨੇ, ਝੋਲੀਆਂ ਭਰਦੇ ਨੇ। ਤੇ ਅਸੀਂ ਵੀ ਪਾਤਸ਼ਾਹ ਦੇ ਅੱਗੇ ਅਰਦਾਸਾਂ ਕਰਨੀ ਕਿ ਪਾਤਸ਼ਾਹ ਜੀ ਸਾਨੂੰ ਇੰਨੀ ਕੁ ਮਾਇਆ ਦੇ ਕਿ ਅਸੀਂ ਦੂਸਰੇ ਦੇ ਕੰਮ ਆ ਸਕੀਏ। ਤੁਹਾਡੀ ਕਿਰਪਾ ਦੇ ਨਾਲ, ਤੁਹਾਡੀ ਮਿਹਰ ਦੇ ਸਦਕਾ ਅਸੀਂ ਵੀ ਕਿਸੇ ਦਾ ਭਲਾ ਕਰ ਸਕੀਏ, ਇੰਨੀ ਕੁ ਸਾਨੂੰ ਯੋਗਤਾ ਦੇ। ਸਾਧ ਸੰਗਤ ਜੀ, ਦਸਵੰਧ ਕੱਢਣਾ ਜ਼ਰੂਰੀ ਹੈ ਜੇ ਅਸੀਂ ਬਾਬਾ ਜੀ ਨਾਲ ਪ੍ਰੇਮ ਕਰਦੇ ਹਾਂ। ਬਾਬਾ ਜੀ ਦੀ ਖੁਸ਼ੀ ਲੈਣੀ ਹੈ, ਮਾਇਆ ਦੇ ਵਿੱਚ ਬਰਕਤ ਨਹੀਂ ਆ।
ਹੁਣ ਕਈ ਮੇਰੇ ਵੀਰ ਭਰਾ ਭੈਣਾਂ ਬੜੇ ਟਾਈਮ ਤੋਂ ਵਿਦੇਸ਼ ਦੀ ਧਰਤੀ ਤੇ ਗਏ ਨੇ, ਪਰ ਕਈ ਕਿਸੇ ਕਾਰਨ ਕਰਕੇ ਜ਼ਿਆਦਾਤਰ ਜਿਹੜੀਆਂ ਕਾਲਸ ਆਈਆਂ ਨੇ ਇਹੀ ਆਉਂਦੀਆਂ ਨੇ ਕਿ ਬਾਬਾ ਜੀ ਬਰਕਤ ਨਹੀਂ ਹੈ, ਵੀਰ ਜੀ ਬਰਕਤ ਨਹੀਂ ਹੈ ਮਾਇਆ ਦੇ ਵਿੱਚ। ਬੜੀ ਮਿਹਨਤ ਕਰਦੇ ਆ, ਸੋਲਾਂ ਸੋਲਾਂ ਅਠਾਰਾਂ ਅਠਾਰਾਂ ਘੰਟੇ ਕੰਮ ਕਰਦੇ ਆ, ਪਰ ਬਰਕਤ ਨਹੀਂ ਹੈ। ਪੈਸਾ ਬਹੁਤ ਆਉਂਦਾ ਹੈ, ਪਤਾ ਨਹੀਂ ਕਿੱਧਰ ਜਾਂਦਾ। ਸਾਧ ਸੰਗਤ ਜੀ, ਅੱਜ ਹਿਸਾਬ ਕਿਤਾਬ ਦੇ ਨਾਲ ਪੂਰਾ ਮਾਪ ਤੋਲ ਕੇ ਦਸਵੰਧ ਕੱਢਣਾ ਸ਼ੁਰੂ ਕਰ ਦਿਓ। ਦਸ ਪਰਸੈਂਟ, ਦਸ ਪਰਸੈਂਟ ਦਸਵੰਧ ਕੱਢਣਾ ਸ਼ੁਰੂ ਕਰ ਦਿਓ, ਕਦੀ ਮਾਇਆ ਦੀ ਕਮੀ ਨਹੀਂ ਰਹੇਗੀ, ਫਾਈਨੈਂਸ਼ੀਅਲ ਪ੍ਰੋਬਲਮ ਕਦੀ ਹੋਏਗੀ ਨਹੀਂ। ਤੇ ਜੇ ਸਰੀਰ ਵਿੱਚ ਕੋਈ ਰੋਗ ਹੈ, ਦੁੱਖ ਹੈ, ਪ੍ਰੋਬਲਮ ਹੈ, ਕਸ਼ਟ ਹੈ ਕਿਸੇ ਵੀ ਤਰੀਕੇ ਦਾ, ਆਪਣੇ ਸਮੇਂ ਦਾ ਦਸਵੰਧ ਕੱਢਣਾ ਸ਼ੁਰੂ ਕਰ ਦਿਓ, ਸਮੇਂ ਨੂੰ ਸਫਲਾ ਕਰੋ। ਸਾਧ ਸੰਗਤ ਜੀ, ਕਦੇ ਸਰੀਰਕ ਰੁਕਾਵਟਾਂ ਜਿਹੜੀਆਂ ਨਹੀਂ ਆਉਣਗੀਆਂ। ਇਹ ਇੱਕ ਵਾਰੀ ਪ੍ਰੈਕਟੀਕਲ ਕਰਕੇ ਦੇਖੋ, ਦੁਬਾਰਾ ਤੁਸੀਂ ਮੈਨੂੰ ਮੈਸੇਜ ਕਰਕੇ ਦੇਖ ਕਰਕੇ ਫਿਰ ਦੱਸਿਓ ਕਿ ਜੇ ਕੋਈ ਫਰਕ ਪਿਆ ਕਿ ਨਹੀਂ ਪਿਆ। ਸਾਧ ਸੰਗਤ ਜੀ, ਸਮੇਂ ਦਾ ਵੀ ਦਸਵੰਧ ਕੱਢਿਆ ਕਰੋ, ਕਿਉਂਕਿ ਬਾਬਾ ਜੀ ਦਾ ਗੁਣ ਸੀ ਇਹ ਪਰਉਪਕਾਰ, ਦੂਜਿਆਂ ਦਾ ਭਲਾ ਕਰਨਾ। ਤੇ ਬਾਬਾ ਦੀਪ ਸਿੰਘ ਜੀ ਨੇ ਇੰਨੀ ਬਾਣੀ ਪੜ੍ਹੀ, ਇੱਕ ਸੌ ਇੱਕ ਜਪਜੀ ਸਾਹਿਬ ਦਾ ਪਾਠ। ਤੇ ਸਾਧ ਸੰਗਤ ਜੀ, ਅਸੀਂ ਇੱਕ ਪਾਠ ਨਹੀਂ ਕਰ ਸਕਦੇ ਜਪਜੀ ਸਾਹਿਬ ਦਾ, ਤੇ ਅਸੀਂ ਕਹੀਏ ਕਿ ਅਸੀਂ ਬਾਬਾ ਦੀਪ ਸਿੰਘ ਨੂੰ ਪ੍ਰੇਮ ਕਰਦੇ ਹਾਂ, ਮੰਨਦੇ ਹਾਂ। ਸਾਧ ਸੰਗਤ ਜੀ, ਬਾਬਾ ਦੀਪ ਸਿੰਘ ਜੀ ਨੂੰ ਮੰਨਣਾ ਤੇ ਉਹਨਾਂ ਨੇ ਜੋ ਕੀਤਾ ਉਹਨੂੰ ਵੀ ਮੰਨਣਾ, ਫਿਰ ਅਸੀਂ ਬਾਬਾ ਦੀਪ ਸਿੰਘ ਜੀ ਨਿਗਾਹ 'ਚ ਚੰਗੇ ਹਾਂ। ਕੇਵਲ ਗੱਲਾਂ ਵਾਲਾ ਪ੍ਰੇਮ ਨਹੀਂ ਹੋਣਾ ਚਾਹੀਦਾ, ਅਸੀਂ ਉਹ ਗੁਣਾਂ ਨੂੰ ਆਪਣੇ ਜੀਵਨ ਵਿੱਚ ਧਾਰਨ ਵੀ ਕਰਨਾ ਹੈ। ਬਾਬਾ ਦੀਪ ਸਿੰਘ ਜੀ ਨੇ ਇੰਨਾ ਪ੍ਰੇਮ ਕੀਤਾ, ਦੂਜਿਆਂ ਦਾ ਭਲਾ ਵੀ ਕੀਤਾ, ਸਮੇਂ ਦਾ ਦਸਵੰਧ ਵੀ ਬਾਬਾ ਦੀਪ ਸਿੰਘ ਜੀ ਨੇ ਫਿਰ ਸਮਾਂ ਨਹੀਂ ਦੇਖਿਆ। ਬਾਬਾ ਦੀਪ ਸਿੰਘ ਜੀ ਜੇ ਬਾਣੀ ਪੜ੍ਹਨ ਤੇ ਆਏ, ਬਾਣੀ ਪੜ੍ਹਦੇ ਰਹੇ, ਦਿਨ ਰਾਤ ਨਹੀਂ ਦੇਖਿਆ, ਸਹਿਜ ਪਾਠ ਕੀਤੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਹੱਥੀਂ ਲਿਖੇ ਤੇ ਬਾਣੀ ਪੜ੍ਹੀ, ਸੁਖਮਨੀ ਸਾਹਿਬ ਦੇ ਕਿੰਨੇ ਜਾਪ ਕੀਤੇ ਹੋਣਗੇ ਕੋਈ ਅੰਤ ਨਹੀਂ। ਜਪਜੀ ਸਾਹਿਬ ਇੱਕ ਸੌ ਇੱਕ ਡੇਲੀ ਦਾ ਉਹਨਾਂ ਨੇ ਕਰਨਾ, ਤੇ ਸੋਚੋ ਕਿਵੇਂ ਕਰਦੇ ਹੋਣਗੇ। ਤੇ ਸਾਧ ਸੰਗਤ ਜੀ, ਜੇ ਸੇਵਾ ਕਰਨ ਤੇ ਆਏ, ਦੂਜਾ ਗੁਣ ਹੈ ਬਾਬਾ ਦੀਪ ਸਿੰਘ ਜੀ ਦਾ, ਪਹਿਲਾ ਪਰਉਪਕਾਰ, ਦੂਜਾ ਦਸਵੰਧ ਸਮੇਂ ਦਾ ਕੱਢਣਾ, ਤੇ ਤੀਸਰਾ ਗੁਣ ਹੈ, ਬਾਬਾ ਜੀ ਦੇ ਗੁਣ ਨਹੀਂ ਗਾਏ ਜਾ ਸਕਦੇ। ਇਹ ਤੇ ਚਲੋ ਹੁਣ ਮੇਨ ਪੁਆਇੰਟ ਕੁਝ ਵੀ ਕਿਸੇ ਨੂੰ ਸਮਝ ਆ ਜਾਵੇ ਕਿ ਪ੍ਰੇਮ ਬਾਬਾ ਦੀਪ ਸਿੰਘ ਜੀ ਦਾ ਕਿਵੇਂ ਪਾਇਆ ਜਾ ਸਕਦਾ ਹੈ, ਕਿਵੇਂ ਉਹਨਾਂ ਦੀ ਨਿਗਾਹ ਦੇ ਵਿੱਚ ਅਸੀਂ ਚੰਗੇ ਬਣ ਸਕਦੇ ਹਾਂ। ਪਰਉਪਕਾਰ ਕਰਨਾ, ਦੂਜੇ ਦਾ ਭਲਾ ਕਰਨਾ, ਸਮੇਂ ਦਾ ਦਸਵੰਧ ਕੱਢਣਾ, ਤੀਜਾ ਸੇਵਾ ਕਰਨੀ। ਬਾਬਾ ਦੀਪ ਸਿੰਘ ਜੀ ਸੇਵਾ ਕਰਨ ਤੇ ਆਏ, ਬੜੀ ਸੇਵਾ ਕੀਤੀ ਦਸ਼ਮੇਸ਼ ਪਿਤਾ ਕੋਲ ਰਹਿ ਕੇ। ਸੇਵਾ ਕਰਨ ਤੇ ਆਏ ਤੇ ਸੇਵਾ ਹੀ ਕਰਦੇ ਰਹੇ, ਦਿਨ ਰਾਤ ਨਹੀਂ ਦੇਖਿਆ। ਇਹ ਨਹੀਂ ਦੇਖਿਆ ਘਰ ਵੀ ਜਾਣਾ ਆ, ਕੰਮ ਬੜੇ ਨੇ, ਬਿਜ਼ੀ ਬੜੇ ਆ, ਸੇਵਾ ਕਿਸ ਟਾਈਮ ਕਰੀਏ, ਸੇਵਾ ਨਹੀਂ ਮਿਲਦੀ, ਸੇਵਾ ਕਰਨ ਨੂੰ ਹੁੰਦੀ ਨਹੀਂ, ਕਿੱਥਾਂ ਕਰੀਏ, ਵਿਦੇਸ਼ ਦੀ ਧਰਤੀ ਦੀ ਸੇਵਾ ਕਿਵੇਂ ਕਰੀਏ। ਸੇਵਾ ਲੱਭਣੀ ਹੈ, ਇੰਨੇ ਕੁ ਆਪਣੇ ਅੰਦਰ ਉਤਸੁਕਤਾ ਰੱਖੋ ਕਿ ਮੈਂ ਸੇਵਾ ਕਰਨੀ ਹੈ ਤੇ ਸੇਵਾ ਲੱਭ ਜੇਗੀ। ਜੇ ਸੇਵਾ ਲੱਭਾਂਗੇ ਤੇ ਲੱਭੇਗੀ। ਤੇ ਸੇਵਾ ਵੀ ਇੱਕ ਗੁਣ ਹੈ ਬਾਬਾ ਦੀਪ ਸਿੰਘ ਜੀ ਦਾ, ਇਹ ਵੀ ਆਪਣੇ ਜੀਵਨ ਵਿੱਚ ਲਿਆਈਏ, ਕਦੀ ਸਰੀਰਕ ਰੋਗ ਨਹੀਂ ਰਹੇਗਾ।
ਕਿਸੇ ਤਰੀਕੇ ਦਾ ਵੀ ਰੋਗ ਨਹੀਂ ਰਹੇਗਾ। ਸਾਧ ਸੰਗਤ ਜੀ, ਇਹ ਗੁਣ ਨੂੰ ਵੀ ਆਪਣੇ ਜੀਵਨ 'ਚ ਧਾਰਨ ਕਰਨਾ ਹੈ। ਬਾਬਾ ਦੀਪ ਸਿੰਘ ਜੀ ਸਾਡੇ ਤੇ ਬੜੇ ਖੁਸ਼ ਹੋਣਗੇ, ਗੁਰੂ ਸਾਹਿਬ ਦੀ ਖੁਸ਼ਾ ਵੀ ਖੁਸ਼ੀ ਵੀ ਮਿਲੇਗੀ। ਕਿਉਂਕਿ ਸਾਧ ਸੰਗਤ ਜੀ, ਸਿੱਖੀ ਦੋ ਸਿੱਖੀ ਦਾ ਮਹਿਲ ਦੋ ਥੰਮਾਂ ਤੇ ਹੈ, ਸਿਮਰਨ ਤੇ ਸੇਵਾ। ਸੇਵਾ ਵੀ ਕਰਨੀ ਹੈ, ਬਾਣੀ ਵੀ ਪੜ੍ਹਨੀ ਹੈ। ਇਹ ਦੋਨਾਂ ਤੋਂ ਬਿਨਾਂ ਸਿੱਖੀ ਦਾ ਥੰਮ ਖੜ ਨਹੀਂ ਸਕਦਾ। ਤੇ ਬਾਬਾ ਦੀਪ ਸਿੰਘ ਜੀ ਦਾ ਪ੍ਰੇਮ ਲਿਆਉਣਾ ਆ, ਲੈਣਾ ਚਾਹੁੰਦੇ ਆ, ਉਹਨਾਂ ਦੀ ਨਿਗਾਹ ਦੇ ਵਿੱਚ ਅਸੀਂ ਚੰਗੇ ਬਣਨਾ ਚਾਹੁੰਦੇ ਆ ਕਿ ਬਾਬਾ ਦੀਪ ਸਿੰਘ ਦੀ ਨਿਗਾਹ ਦੇ ਵਿੱਚ ਰਹੀਏ, ਨਜ਼ਰ ਦੇ ਵਿੱਚ ਰਹੀਏ ਤੇ ਬਾਣੀ ਪੜ੍ਹੀਏ। ਬਾਬਾ ਦੀਪ ਸਿੰਘ ਜੀ ਬਾਣੀ ਪੜ੍ਹੀਏ, ਸੇਵਾ ਕਰੀਏ, ਪਰਉਪਕਾਰੀ ਜੀਵਨ ਬਣਾਈਏ ਆਪਣਾ, ਦੂਸਰੇ ਦੇ ਕੰਮ ਆਈਏ। ਹੁਣ ਇਹ ਨਹੀਂ ਕਿ ਕੋਈ ਬੰਦਾ ਰਿਕਸ਼ਾ ਚਲਾਉਂਦਾ ਆ ਤੇ ਉਹ ਕਵੇ ਕਿ ਮੈਂ ਭਲਾ ਨਹੀਂ ਕਰ ਸਕਦਾ, ਉਹ ਵੀ ਕਰ ਸਕਦਾ। ਸੌ ਰੁਪਿਆ ਦਿਹਾੜੀ ਕਮਾਇਆ ਉਹਨੇ, ਦਸ ਰੁਪਈਏ ਕਿਸੇ ਨੂੰ ਕਿਸੇ ਦਾ ਭਲਾ ਕਰਤਾ ਤੇ ਸਾਧ ਸੰਗਤ ਜੀ ਖੁਸ਼ੀ ਮਿਲੇਗੀ ਬਾਬਾ ਜੀ ਦੀ। ਬਾਬਾ ਦੀਪ ਸਿੰਘ ਜੀ ਦੇ ਨਿਗਾਹ ਦੇ ਵਿੱਚ ਅਸੀਂ ਚੰਗੇ ਬਣਾਂਗੇ। ਕਿਉਂ ਨਹੀਂ ਬਣਾਂਗੇ? ਜ਼ਰੂਰ ਬਣਾਂਗੇ। ਆਪਣਾ ਸਮੇਂ ਦਾ ਤੇ ਸਵਾਸਾਂ ਦਾ ਦਸਵੰਧ ਵੀ ਕੱਢੀਏ, ਮਾਇਆ ਦਾ ਦਸਵੰਧ ਕੱਢੀਏ, ਪਰਉਪਕਾਰੀ ਜੀਵਨ ਬਣਾਈਏ, ਜਿਵੇਂ ਕਿ ਬਾਬਾ ਦੀਪ ਸਿੰਘ ਜੀ ਨੇ ਸਾਡੇ ਲਈ ਮਾਰਗਦਰਸ਼ਨ ਕੀਤਾ। ਤੇ ਸਾਧ ਸੰਗਤ ਜੀ, ਜ਼ਰੂਰ ਕਿਰਪਾ ਹੁੰਦੀ ਹੈ। ਅਸੀਂ ਨਿੱਤਾਬੱਧ ਸਾਖੀਆਂ ਹੱਡ ਬੀਤੀਆਂ ਸਾਂਝੀਆਂ ਕਰਦੇ ਹਾਂ। ਤੇ ਸਾਧ ਸੰਗਤ ਜੀ, ਕੁਝ ਚੀਜ਼ਾਂ ਪ੍ਰੈਕਟੀਕਲ ਵੀ ਦਾਸ ਨੇ ਕੀਤੀਆਂ, ਉਹ ਆਪ ਜੀ ਦੇ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ ਨੇ, ਤੇ ਕੁਝ ਚੀਜ਼ਾਂ ਐਸੀਆਂ ਨੇ ਜਿਹੜੀਆਂ ਸੰਗਤ ਆਪਣੀਆਂ ਸਾਂਝੀਆਂ ਕਰਦੀ ਹੈ। ਸੰਗਤ ਜੀ, ਅਸੀਂ ਨਿੱਤਾਬੱਧ ਸਾਖੀਆਂ ਹੱਡ ਬੀਤੀਆਂ ਮਹਾਂਪੁਰਸ਼ਾਂ ਦੀਆਂ ਸਾਂਝੀਆਂ ਕਰਦੇ ਹਾਂ ਕਿ ਬਾਬਾ ਦੀਪ ਸਿੰਘ ਜੀ ਅੱਜ ਵੀ ਵਰਤਦੇ ਨੇ। ਕੋਈ ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਪੁਕਾਰ ਕਰੇ ਤਾਂ ਸਹੀ, ਬਾਬਾ ਦੀਪ ਸਿੰਘ ਜੀ ਸੁਣਦੇ ਨੇ, ਦਰਸ਼ਨ ਵੀ ਦਿੰਦੇ ਨੇ। ਜੇ ਸਾਡੇ ਅੰਦਰ ਦੀ ਭਾਵਨਾ ਹੈ, ਸਾਡੇ ਅੰਦਰ ਹੈ ਇੱਛਾ ਕਿ ਅਸੀਂ ਬਾਬਾ ਜੀ ਨੂੰ ਮਿਲੀਏ, ਬਾਬਾ ਜੀ ਸਾਨੂੰ ਦਰਸ਼ਨ ਦੇਣ, ਤੇ ਬਾਬਾ ਦੀਪ ਸਿੰਘ ਜੀ ਜ਼ਰੂਰ ਸੁਣਦੇ ਨੇ। ਪਰ ਸਾਧ ਸੰਗਤ ਜੀ, ਕਈ ਵਾਰੀ ਮੇਰੀ ਉੱਥੇ ਪੱਕੀ ਹੋਈ, ਸੈਟਲ ਡਾਊਨ ਹੋਏ, ਅਸੀਂ ਆਪਣਾ ਘਰ ਲਿਆ ਤੇ ਬਾਬਾ ਦੀਪ ਸਿੰਘ ਨੇ ਜਿਵੇਂ ਕਿ ਬਾਬਾ ਦੀਪ ਸਿੰਘ ਨੇ ਜਿਹੜਾ ਸਾਨੂੰ ਰੁਜ਼ਗਾਰ ਰੁਜ਼ਗਾਰ ਵੀ ਬੜਾ ਵਧੀਆ ਦਿੱਤਾ ਕਿ ਵਧੀਆ ਆਮਦਨ ਸਾਡੀ ਹੋਣ ਲੱਗੀ। ਤੇ ਕਹਿੰਦੀ ਕਿ ਅਸੀਂ ਆਪਣੇ ਆਮਦਨੀ ਦਾ ਦਸਵੰਧ ਵੀ ਕੱਢਦੇ ਹਾਂ। ਤੇ ਉਹ ਭੈਣ ਕਹਿੰਦੀ ਕਿ ਭੈਣ ਨੇ ਜਿੱਦਾਂ ਮੇਰੇ ਕੋਲ ਸੁਣਿਆ ਸੀ ਕਿ ਅਸੀਂ ਮਤਲਬ ਜੋ ਬਾਬਾ ਦੀਪ ਸਿੰਘ ਨੇ ਡਿਊਟੀ ਲਾਈ ਆ ਸਮੂਹਿਕ ਆਨੰਦ ਕਾਰਜਾਂ ਦੀ, ਇਕੱਤੀ ਮਾਰਚ ਨੂੰ ਹੋਣੇ ਨੇ। ਉਹ ਭੈਣ ਨੇ ਦਾਸ ਕੋ ਵੀ ਨੰਬਰ ਲਿਆ ਕਿ ਮੇਰਾ ਹੁਣ ਭਰੋਸਾ ਹੈ ਕਿ ਮੈਂ ਬਾਬਾ ਦੀਪ ਸਿੰਘ ਜੀ ਦੇ ਨਾਮ ਤੇ ਲੋੜਵੰਦ ਬੱਚਿਆਂ ਦੇ ਵਿਆਹ 'ਚ ਵੀ ਯੋਗਦਾਨ ਦੇਵਾਂ। ਤੇ ਉਹ ਭੈਣ ਨੇ ਵੀ ਯੋਗਦਾਨ ਆਪਣਾ ਜੋ ਪਾਉਣਾ ਹੈ, ਸੋ ਉਹਨਾਂ ਨੇ ਮਤਲਬ ਕਿਹਾ ਕਿ ਯੋਗਦਾਨ ਪਾਵਾਂਗੇ। ਸੋ ਬਾਬਾ ਦੀਪ ਸਿੰਘ ਨੇ ਐਸੀ ਕਿਰਪਾ ਕੀਤੀ। ਸੋ ਬਾਬਾ ਦੀਪ ਸਿੰਘ ਜੀ ਦੇ ਗੁਣ ਨੇ ਆਪਣੇ ਜੀਵਨ 'ਚ ਲਿਆਉਣ ਦੀ ਕੋਸ਼ਿਸ਼ ਕਰੀਏ ਤੇ ਬਾਬਾ ਦੀਪ ਸਿੰਘ ਜੀ ਜ਼ਰੂਰ ਦੀਪ ਸਿੰਘ ਜੀ ਸਭ ਦੀਆਂ ਅਰਦਾਸਾਂ ਸੁਣਦੇ ਨੇ। ਬਸ ਸ਼ਰਤ ਹੈ ਆਪਣੇ ਅੰਦਰ ਭਾਵਨਾ ਪ੍ਰੇਮ ਦੀ ਸ਼ੁੱਧਤਾ ਹੋਵੇ ਕਿ ਬਾਬਾ ਦੀਪ ਸਿੰਘ ਨੇ ਸਾਡੀ ਝੋਲੀ ਭਰ ਦੇਣੀ ਹੈ। ਸੋ ਆਪਣੇ ਵਿਸ਼ਵਾਸ ਨੂੰ, ਭਰੋਸੇ ਨੂੰ ਪਰਪੱਕ ਰੱਖਣਾ ਹੈ, ਜ਼ਰੂਰ ਸਾਡੀ ਅਰਦਾਸ ਸੁਣੀ ਜਾਏਗੀ। ਸਮੇਂ ਦਾ ਤੇ ਸਵਾਸਾਂ ਦਾ ਤੇ ਮਾਇਆ ਦਾ ਦਸਵੰਧ ਕੱਢਣਾ ਨਹੀਂ ਭੁੱਲਣਾ। ਆਪਣਾ ਜੀਵਨ ਪਰਉਪਕਾਰੀ ਬਣਾਉਣਾ, ਜਿਵੇਂ ਬਾਬਾ ਦੀਪ ਸਿੰਘ ਜੀ ਦਾ ਜੀਵਨ ਸੀ। ਆਪਾਂ ਮਾਰਗਦਰਸ਼ਕ ਬਣੇ ਨੇ ਬਾਬਾ ਦੀਪ ਸਿੰਘ ਸਾਡੇ, ਉਹਨਾਂ ਤੋਂ ਅਸੀਂ ਸੇਧ ਲੈਣੀ ਹੈ, ਆਪਣੇ ਜੀਵਨ 'ਚ ਢਾਲਣਾ ਤੇ ਬਾਬਾ ਦੀਪ ਸਿੰਘ ਜੀ ਸਾਡੇ ਤੇ ਖੁਸ਼ ਹੋਣਗੇ, ਅਸੀਂ ਉਹਨਾਂ ਦੀ ਨਿਗਾਹ 'ਚ ਚੰਗੇ ਬਣਾਂਗੇ। ਸੋ ਇੰਨੀ ਹਾਜ਼ਰੀ
ਕਿਸੇ ਵੀ ਸੰਗਤ ਦਾ, ਮਾਈ ਭਾਈ ਦਾ ਕੋਈ ਕੁਐਸਚਨ, ਕੋਈ ਸਵਾਲ ਹੋਵੇ, ਕਿਸੇ ਵੀ ਤਰੀਕੇ ਦੀ ਕੋਈ ਸ਼ਹੀਦੀ ਦੇਗ ਜੇ ਬਾਰੇ ਪੁੱਛਣਾ ਚਾਹੁੰਦੇ ਆ ਹਨਾ, ਤੁਸੀਂ ਆਪਣਾ ਜੋ ਮੇਰਾ ਉੱਤੇ ਨੰਬਰ ਆ ਰਿਹਾ WhatsApp ਤੇ, ਤੁਸੀਂ WhatsApp ਤੇ ਮੈਸੇਜ ਕਰ ਸਕਦੇ ਆ, ਵੋਇਸ ਮੈਸੇਜ ਕਰ ਸਕਦੇ ਆ ਤੇ WhatsApp ਮੈਂ ਉੱਤੇ ਨੰਬਰ ਜੋ ਸ਼ੋ ਹੋ ਰਿਹਾ ਸਕਰੀਨ ਤੇ। ਸੋ ਇੰਨੀ ਹਾਜ਼ਰੀ ਪ੍ਰਵਾਨ ਕਰਿਓ। ਆਓ ਜਪੋ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।